ਉਸ ਪਰਮਾਤਮਾ ਦੀ ਕੁਦਰਤ ਦਾ ਕੋਈ ਅੰਤ ਨਹੀਂ। ਆਹ ਵੀਡੀਓ ਨੂੰ ਧਿਆਨ ਨਾਲ ਦੇਖੋ, ਤੁਹਾਨੂੰ ਪਤਾ ਲੱਗ ਜਾਊਗਾ। ਇੱਕ ਜ਼ਮੀਨ ਤੇ ਚੱਲਣ ਵਾਲਾ ਜੀਵ ਕਿਸ ਤਰੀਕੇ ਦੇ ਨਾਲ ਅਸਮਾਨ ਵਿੱਚ ਉੱਡਣ ਵਾਲਾ ਜੀਵ ਬਣ ਜਾਂਦਾ ਆ। ਇਹ ਉਹਦੇ ਰੰਗ ਆ, ਉਹਦਾ ਹੁਕਮ ਆ। ਉਹ ਜਿਵੇਂ ਉਹ ਜੀਵ ਨੂੰ ਪੈਦਾ ਕਰਦਾ ਆ, ਫਿਰ ਉਸ ਹਿਸਾਬ ਦੇ ਨਾਲ ਉਹਨੂੰ ਬਦਲਣ ਦਾ ਹੁਕਮ ਜਿਹੜਾ ਆ ਉਹ ਕਰਦਾ ਆ, ਫਿਰ ਜੀਵ ਬਦਲਦਾ ਆ। ਉਹ ਦੇਖੋ, ਉਸ ਇੱਕ ਜੀਵ ਦੇ ਵਿੱਚੋਂ ਇੱਕ ਨਵਾਂ ਜੀਵ ਜੀਵਨ ਜਿਹੜਾ ਆ ਉਹ ਪੈਦਾ ਹੋਣ ਜਾ ਰਿਹਾ। ਉਹ ਦੇਖੋ ਧਿਆਨ ਨਾਲ। ਬਾਣੀ ਕਹਿੰਦੀ, ਬਲਿਹਾਰੇ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਉਹਦਾ ਕੋਈ ਅੰਤ ਨਹੀਂ ਹੈ, ਕੋਈ ਬਿਆਨ ਹੀ ਨਹੀਂ ਕਰ ਸਕਦਾ ਉਹਨੂੰ, ਨਾ ਉਹਦੀ ਬਣਾਈ ਇਸ ਕਾਇਨਾਤ ਨੂੰ। ਉਹ ਦੇਖੋ, ਵਿੱਚੋਂ ਨਿਕਲ ਗਿਆ। ਧਰਤੀ ਤੇ ਚੱਲਣ ਵਾਲੇ ਜੀਵ ਵਿੱਚੋਂ ਅਸਮਾਨ ਵਿੱਚ ਉੱਡਣ ਵਾਲਾ ਇੱਕ ਜੀਵ ਪੈਦਾ ਹੋ ਗਿਆ ਹੈ। ਇਹ ਹੈ ਉਹਦੀ ਰਹਿਮਤ, ਉਹਦੀ ਕਰਾਮਾਤ, ਇਹ ਹੈ ਉਹਦੀ ਰਚਨਾ। ਜੋ ਕੁਝ ਹੋ ਰਿਹਾ ਉਹਦੇ ਹੁਕਮ ਦੇ ਵਿੱਚ ਹੈ, ਹੁਕਮ ਤੋਂ ਬਾਹਰ ਕੁਝ ਨਹੀਂ। ਦੇਖੋ, ਤੁਸੀਂ ਹੈਰਾਨ ਹੋਵੋਗੇ ਕਿ ਇਸ ਪ੍ਰਕਿਰਤੀ ਵਿੱਚ ਕੀ ਕੁਝ ਜਿਹੜਾ ਆ ਉਹ ਹੁੰਦਾ ਆ, ਕਿਵੇਂ ਹੁੰਦਾ ਆ, ਸਾਡੀ ਸਮਝ ਤੋਂ ਬਾਹਰ ਹੈ। ਕਿਉਂ ਹੁੰਦਾ ਆ, ਇਹ ਵੀ ਸਾਡੀ ਸਮਝ ਤੋਂ ਬਾਹਰ ਹੈ। ਇਹ ਜੀਵ ਆਮ ਹੀ ਕਿਸਾਨ ਨੂੰ ਪਤਾ ਹੈ, ਉਹਦੇ ਖੇਤਾਂ ਵਿੱਚ ਹੁੰਦਾ ਆ। ਤੇ ਉਹ ਦੇਖੋ, ਜਿਹੜਾ ਸਰੀਰ ਉਹਨੇ ਛੱਡਿਆ ਉਹ ਉਸੇ ਤਰ੍ਹਾਂ ਉੱਥੇ ਲਟਕਿਆ ਪਿਆ ਹੈ। ਉਹ ਦੇਖੋ, ਤੇ ਉਹ ਇੱਕ ਖੂਬਸੂਰਤ ਜੀਵ ਜਿਹੜਾ ਵਾ ਉਹਦੇ ਵਿੱਚੋਂ ਨਿਕਲ ਕੇ ਅਸਮਾਨ ਵਿੱਚ ਹੁਣ ਉੱਡੂਗਾ।